SSP ਸ਼੍ਰੀ ਅਭਿਮਨਿਊ ਰਾਣਾ ਜੀ, ਤਰਨਤਾਰਨ ਤੋਂ IPS, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੇ ਕੈਸੀਓ ਦਾ ਚੱਲ ਰਿਹਾ ਹੈਗਾ, ਜਿਹਦੇ ਵਿੱਚ ਡਰੱਗਸ ਦਾ ਹੈਗਾ, ਨਾਰਕੋਟਿਕਸ ਦਾ ਹੈਗਾ, ਤੇ ਉਸੇ ਸਬੰਧ ਦੇ ਵਿੱਚ ਅਸੀਂ ਅਲੱਗ-ਅਲੱਗ ਜਗ੍ਹਾ ਤੇ ਆਪਾਂ ਰੇਡ ਕੀਤੀ ਹੈਗੀ ਹੈ, ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਗੋਇੰਦਵਾਲ ਸਾਹਿਬ ਵਿੱਚ 239 ਜਿਹੜਾ FIR ਹੈ ਕਾਟਿੰਗ 14 ਦੀ ਕੀਤੀ, ਜਿਸ 'ਚ 12,750 ਲੀਟਰ ਜਿਹੜੀ ਹੈਗੀ ਉਹ ਲਾਹਨ ਅੱਜ ਫੜੀ ਗਈ ਹੈ। ਇਸੀ ਸਬੰਧ 'ਚ ਸਦਰ ਥਾਣੇ ਦੇ ਵਿੱਚ ਵੀ 45,000 ਜਿਹੜੀ ML ਹੈਗੀ, ਉਹ ਅਸੀਂ ਸ਼ਰਾਬ ਜਿਹੜੀ ਇਲੀਗਲ ਹੈਗੀ ਉਹ ਫੜੀ ਗਈ ਹੈ। ਉਹ FIR ਅਸੀਂ ਲੌਜ ਕੀਤੀ ਹੈ, 94 ਨੰਬਰ ਹੈਗੀ ਹੈ। ਇਹਦੀ ਸਬੰਧ ਚੋਹਲਾ ਸਾਹਿਬ ਦੇ ਵਿੱਚ ਚਾਲੂ ਭੱਠੀ ਸੀਗੀ ਜੀ, 150 ਲੀਟਰ ਜਿਹੜੀ ਸੀਗੀ ਲਾਣ, ਉਹ ਅਸੀਂ FIR 38 ਜਿਹੜੀ ਕਿ ਕਾਟਿੰਗ 14 ਦੀ ਉਹ ਅਸੀਂ ਕੀਤੀ ਹੈਗੀ। ਸੋ ਸਾਡੀ ਹਾਲੇ ਤੱਕ ਰੇਡਾਂ ਵਗੈਰਾ ਚੱਲਦੀਆਂ ਹੈਗੀਆਂ ਤੇ ਜਿਸ ਤਰ੍ਹਾਂ ਵੀ ਹੋਏਗਾ ਤੁਹਾਨੂੰ ਅੱਗੇ ਦੱਸਿਆ ਜਾਏਗਾ। Thank you ਜੀ। SSP ਸ਼੍ਰੀ ਅਭਿਮਨਿਊ ਰਾਣਾ ਜੀ, ਤਰਨਤਾਰਨ ਤੋਂ IPS, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੇ ਕੈਸੀਓ ਦਾ ਚੱਲ ਰਿਹਾ ਹੈਗਾ, ਜਿਹਦੇ ਵਿੱਚ ਡਰੱਗਸ ਦਾ ਹੈਗਾ, ਨਾਰਕੋਟਿਕਸ ਦਾ ਹੈਗਾ, ਤੇ ਉਸੇ ਸਬੰਧ ਦੇ ਵਿੱਚ ਅਸੀਂ ਅਲੱਗ-ਅਲੱਗ ਜਗ੍ਹਾ ਤੇ ਆਪਾਂ ਰੇਡ ਕੀਤੀ ਹੈਗੀ ਹੈ, ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਗੋਇੰਦਵਾਲ ਸਾਹਿਬ ਵਿੱਚ 239 ਜਿਹੜਾ FIR ਹੈ ਕਾਟਿੰਗ 14 ਦੀ ਕੀਤੀ, ਜਿਸ 'ਚ 12,750 ਲੀਟਰ ਜਿਹੜੀ ਹੈਗੀ ਉਹ ਲਾਹਨ ਅੱਜ ਫੜੀ ਗਈ ਹੈ। ਇਸੀ ਸਬੰਧ 'ਚ ਸਦਰ ਥਾਣੇ ਦੇ ਵਿੱਚ ਵੀ 45,000 ਜਿਹੜੀ ML ਹੈਗੀ, ਉਹ ਅਸੀਂ ਸ਼ਰਾਬ ਜਿਹੜੀ ਇਲੀਗਲ ਹੈਗੀ ਉਹ ਫੜੀ ਗਈ ਹੈ। ਉਹ FIR ਅਸੀਂ ਲੌਜ ਕੀਤੀ ਹੈ, 94 ਨੰਬਰ ਹੈਗੀ ਹੈ। ਇਹਦੀ ਸਬੰਧ ਚੋਹਲਾ ਸਾਹਿਬ ਦੇ ਵਿੱਚ ਚਾਲੂ ਭੱਠੀ ਸੀਗੀ ਜੀ, 150 ਲੀਟਰ ਜਿਹੜੀ ਸੀਗੀ ਲਾਣ, ਉਹ ਅਸੀਂ FIR 38 ਜਿਹੜੀ ਕਿ ਕਾਟਿੰਗ 14 ਦੀ ਉਹ ਅਸੀਂ ਕੀਤੀ ਹੈਗੀ। ਸੋ ਸਾਡੀ ਹਾਲੇ ਤੱਕ ਰੇਡਾਂ ਵਗੈਰਾ ਚੱਲਦੀਆਂ ਹੈਗੀਆਂ ਤੇ ਜਿਸ ਤਰ੍ਹਾਂ ਵੀ ਹੋਏਗਾ ਤੁਹਾਨੂੰ ਅੱਗੇ ਦੱਸਿਆ ਜਾਏਗਾ। Thank you ਜੀ। SSP ਸ਼੍ਰੀ ਅਭਿਮਨਿਊ ਰਾਣਾ ਜੀ, ਤਰਨਤਾਰਨ ਤੋਂ IPS, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੇ ਕੈਸੀਓ ਦਾ ਚੱਲ ਰਿਹਾ ਹੈਗਾ, ਜਿਹਦੇ ਵਿੱਚ ਡਰੱਗਸ ਦਾ ਹੈਗਾ, ਨਾਰਕੋਟਿਕਸ ਦਾ ਹੈਗਾ, ਤੇ ਉਸੇ ਸਬੰਧ ਦੇ ਵਿੱਚ ਅਸੀਂ ਅਲੱਗ-ਅਲੱਗ ਜਗ੍ਹਾ ਤੇ ਆਪਾਂ ਰੇਡ ਕੀਤੀ ਹੈਗੀ ਹੈ, ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਗੋਇੰਦਵਾਲ ਸਾਹਿਬ ਵਿੱਚ 239 ਜਿਹੜਾ FIR ਹੈ ਕਾਟਿੰਗ 14 ਦੀ ਕੀਤੀ, ਜਿਸ 'ਚ 12,750 ਲੀਟਰ ਜਿਹੜੀ ਹੈਗੀ ਉਹ ਲਾਹਨ ਅੱਜ ਫੜੀ ਗਈ ਹੈ। ਇਸੀ ਸਬੰਧ 'ਚ ਸਦਰ ਥਾਣੇ ਦੇ ਵਿੱਚ ਵੀ 45,000 ਜਿਹੜੀ ML ਹੈਗੀ, ਉਹ ਅਸੀਂ ਸ਼ਰਾਬ ਜਿਹੜੀ ਇਲੀਗਲ ਹੈਗੀ ਉਹ ਫੜੀ ਗਈ ਹੈ। ਉਹ FIR ਅਸੀਂ ਲੌਜ ਕੀਤੀ ਹੈ, 94 ਨੰਬਰ ਹੈਗੀ ਹੈ। ਇਹਦੀ ਸਬੰਧ ਚੋਹਲਾ ਸਾਹਿਬ ਦੇ ਵਿੱਚ ਚਾਲੂ ਭੱਠੀ ਸੀਗੀ ਜੀ, 150 ਲੀਟਰ ਜਿਹੜੀ ਸੀਗੀ ਲਾਣ, ਉਹ ਅਸੀਂ FIR 38 ਜਿਹੜੀ ਕਿ ਕਾਟਿੰਗ 14 ਦੀ ਉਹ ਅਸੀਂ ਕੀਤੀ ਹੈਗੀ। ਸੋ ਸਾਡੀ ਹਾਲੇ ਤੱਕ ਰੇਡਾਂ ਵਗੈਰਾ ਚੱਲਦੀਆਂ ਹੈਗੀਆਂ ਤੇ ਜਿਸ ਤਰ੍ਹਾਂ ਵੀ ਹੋਏਗਾ ਤੁਹਾਨੂੰ ਅੱਗੇ ਦੱਸਿਆ ਜਾਏਗਾ। Thank you ਜੀ।